POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਇੱਕ ਸੀ ਨੰਦਲਾਲ ਨੂਰਪੁਰੀ, ਗੀਤਾਂ ਦਾ ਵਣਜਾਰਾ। ਆਖਰ ਇਸ ਮਸ਼ਹੂਰ ਗੀਤਕਾਰ ਨੂੰ ਖੂਹ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਕਿਉਂ ਖਤਮ ਕਰਨੀ ਪਈ? ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਵੇਖਣਾ। ਗੀਤਾਂ ਦਾ ਵਣਜਾਰਾ ਨੰਦਲਾਲ ਨੂਰਪੁਰੀ। ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਹਾਏ ਰੱਬਾ ਵੇ ਮੈਨੂੰ ਤੁਰਨਾ ਪਿਆ। ਬੱਲੇ ਜੱਟਾ ਬੱਲੇ, ਕੱਲ੍ਹ ਕੌਡੀ ਨਹੀਂ ਸੀ ਪੱਲੇ, ਤੇ ਹੋਰ ਬਹੁਤ ਸਾਰੇ ਖੂਬਸੂਰਤ ਗੀਤਾਂ ਨੂੰ ਜਨਮ ਦੇਣ ਵਾਲਾ ਨੰਦਲਾਲ ਨੂਰਪੁਰੀ ਇੱਕ ਇਤਿਹਾਸ ਤੇ ਗੀਤਕਾਰਾਂ ਦੀ ਉਸ ਸ਼ੋਹਰਤ ਦਾ ਆਨੰਦ ਲੈਂਦੇ ਆਖਰ ਅਜਿਹਾ ਕੀ ਹੋ ਗਿਆ ਕਿ ਉਹਨਾਂ ਨੂੰ ਖੂਹ ਦੇ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰਨੀ ਪਈ। ਦੋਸਤੋ, ਜਿੱਥੋਂ ਤੱਕ ਜਾਣਕਾਰੀ ਮਿਲੀ ਹੈ ਨੰਦਲਾਲ ਨੂਰਪੁਰੀ ਜੀ ਦੇ ਨਾਲ ਸੰਬੰਧਿਤ, ਦੱਸਿਆ ਜਾਂਦਾ ਹੈ ਕਿ ਨੰਦਲਾਲ ਨੂਰਪੁਰੀ ਜੀ ਦਾ ਜਨਮ ਪਿੰਡ ਨੂਰਪੁਰ, ਜ਼ਿਲ੍ਹਾ ਲਾਇਲਪੁਰ, ਜੋ ਇਸ ਸਮੇਂ ਪਾਕਿਸਤਾਨ ਦੇ ਵਿੱਚ ਹੈ, ਉਸ ਪਿੰਡ ਦੇ ਵਿੱਚ ਹੋਇਆ। ਗੀਤਕਾਰ ਬਣਨੇ ਤੋਂ ਪਹਿਲਾਂ ਨੰਦਲਾਲ ਨੂਰਪੁਰੀ ਨੇ ਬਤੌਰ ਅਧਿਆਪਕ ਅਤੇ ਬੀਕਾਨੇਰ ਵਿੱਚ ਬਤੌਰ ASI ਤਾਇਨਾਤ ਰਹੇ। 1940 ਦੇ ਵਿੱਚ ਪੁਲਿਸ ਦੀ ਨੌਕਰੀ ਛੱਡ ਕੇ ਪੰਜਾਬੀ ਫਿਲਮ ਮੰਗਤੀ ਲਈ ਗੀਤ ਲਿਖੇ। ਦੇਸ਼ ਦੀ ਵੰਡ ਨੇ ਸਭ ਕੁਝ ਬਦਲ ਕੇ ਰੱਖ ਦਿੱਤਾ ਔਰ ਇਸੇ ਵੰਡ ਦਾ ਸ਼ਿਕਾਰ ਹੋਏ ਨੰਦਲਾਲ ਨੂਰਪੁਰੀ ਜਲੰਧਰ ਆ ਗਏ। ਸਿਹਤ ਦੀ ਖਰਾਬੀ ਅਤੇ ਆਰਥਿਕ ਮੰਦੀ ਨਾ ਝੱਲਦਿਆਂ ਹੋਇਆਂ ਸਾਹਿਤ ਨੂੰ ਜ਼ਿੰਦਗੀ ਦਾ ਆਧਾਰ ਬਣਾਇਆ। ਨੰਦਲਾਲ ਨੂਰਪੁਰੀ ਇੱਕ ਅਜਿਹਾ ਮਹਾਨ ਸਾਹਿਤਕਾਰ ਹੈ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਵੇਖਿਆ, ਲੇਕਿਨ ਆਪਣੀ ਕਲਮ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਮੰਨਿਆ। ਜੇਕਰ ਉਹਨਾਂ ਦੇ ਲਿਖੇ ਹੋਏ ਸਾਹਿਤ ਦੀ ਗੱਲ ਕਰੀਏ ਤਾਂ ਬਹੁਤ ਖੂਬਸੂਰਤ ਗੀਤ ਲਿਖੇ ਨੇ। ਬੇਸ਼ੱਕ ਉਹ ਕਲਚਰਲ ਗੀਤ ਹੋਣ, ਧਾਰਮਿਕ ਗੀਤ ਹੋਣ ਜਾਂ ਫਿਰ ਪੰਜਾਬ ਦੇ ਪੰਜਾਬੀ ਰਿਸ਼ਤਿਆਂ ਨੂੰ ਨਿਬੇੜਦੇ, ਨਿਭਾਉਂਦੇ, ਜਿਉਂਦੇ ਉਹਨਾਂ ਰਿਸ਼ਤਿਆਂ ਦੀ ਗੱਲ ਹੋਵੇ, ਨੰਦਲਾਲ ਨੂਰਪੁਰੀ ਨੇ ਹਰ ਰਿਸ਼ਤੇ ਨੂੰ ਆਪਣੇ ਗੀਤਾਂ ਦੇ ਵਿੱਚ ਸਥਾਨ ਦਿੱਤਾ ਹੈ। ਨੰਦਲਾਲ ਨੂਰਪੁਰੀ ਜੀ ਨੇ ਜਿੱਥੇ ਇਹਨਾਂ ਰਿਸ਼ਤਿਆਂ ਨੂੰ ਨਿਭਾਇਆ ਹੈ, ਉੱਥੇ ਹੀ ਸਾਡੇ ਪੰਜਾਬੀ ਦੇ ਲੋਕ ਕਿੱਸੇ ਹੀਰ ਰਾਂਝਾ, ਸੱਸੀ ਪੁੰਨੂ, ਸੋਹਣੀ ਮਹੀਵਾਲ ਤੇ ਹੋਰ ਬਹੁਤ ਸਾਰੇ, ਉਹਨਾਂ ਨੂੰ ਵੀ ਆਪਣੇ ਸਾਹਿਤ ਦਾ ਹਿੱਸਾ ਬਣਾਇਆ ਹੈ। ਦੋਸਤੋ, ਜ਼ਿੰਦਗੀ ਦੇ ਵਿੱਚ ਕਦੋਂ ਕੀ ਹੋ ਜਾਣਾ ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ ਹੈ। ਜੱਗ ਵਾਲਾ ਮੇਲਾ ਵੇਖੋ ਥੋੜ੍ਹੀ ਦੇਰ ਦਾ, ਹੱਸਦਿਆਂ ਰਾਤ ਲੰਘੀ, ਪਤਾ ਨਹੀਂ ਸਵੇਰ ਦਾ। ਇਸ ਜ਼ਿੰਦਗੀ ਦਾ ਕੁਝ ਵੀ ਪਤਾ ਨਹੀਂ, ਕਦਮ ਕਦਮ ਤੇ ਕੀ ਹੋ ਜਾਣਾ। ਇਹ ਸਾਹ ਆਇਆ, ਅਗਲਾ ਸਾਹ ਆਵੇ ਜਾਂ ਨਾ ਆਵੇ, ਲੇਕਿਨ ਨੰਦਲਾਲ ਨੂਰਪੁਰੀ ਹਮੇਸ਼ਾ ਅੱਗੇ ਦੀ ਸੋਚਦੇ ਸਨ। ਮੰਗਤੀ ਫਿਲਮ ਵਿੱਚ ਉਹਨਾਂ ਦੇ ਗੀਤ ਵੀ ਲਿਖੇ ਨੇ ਤੇ ਉਹਨਾਂ ਨੇ ਇਸ ਗੀਤ ਲਈ ਵਾਰਤਾਲਾਪ ਯਾਨੀ ਕਿ ਡਾਇਲੌਗਸ ਵੀ ਲਿਖੇ ਨੇ ਔਰ ਕੁਝ ਸਮੇਂ ਲਈ ਕੋਲੰਬੀਆ ਫਿਲਮਸ ਕੰਪਨੀ ਲਈ ਗੀਤ ਵੀ ਲਿਖਦੇ ਰਹੇ ਨੇ। ਲੇਕਿਨ ਜ਼ਿੰਦਗੀ ਦਾ ਦੌਰ ਦੇਖੋ, ਵਕਤ ਦੇਖੋ ਕਿ ਇਸ ਮਹਾਨ ਲੇਖਕ ਨੂੰ ਆਰਥਿਕ ਤੰਗੀ ਨੇ ਇਸ ਕਦਰ ਦਬੋਚ ਲਿਆ ਕਿ ਦੁਬਾਰਾ ਉੱਠ ਨਹੀਂ ਸਕਿਆ। ਉਹਨਾਂ ਦੇ ਧਾਰਮਿਕ ਗੀਤ, ਜਿਹਨੂੰ ਅੱਜ ਵੀ ਅਸੀਂ ਬੜੇ ਚਾਅ ਨਾਲ ਸੁਣਦੇ ਹਾਂ, ਚੁੰਮ ਚੁੰਮ ਰੱਖੋ ਇਹ ਕਲਗੀ ਜੁਝਾਰ ਦੀ, ਵੇ ਚੰਨਾ ਮੇਰੀ ਬਾਂਹ ਛੱਡ ਦੇ, ਸ਼ੌਂਕਣ ਮੇਲੇ ਦੀ ਹੀਰ, ਦੁਨੀਆ ਚਲੋ ਚਲੀ ਦਾ ਮੇਲਾ, ਉਹ ਦੁਨੀਆ ਦੇ ਬੰਦਿਓ ਪੂਜੋ ਨੇਕ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਦੋਸਤੋ, ਨੰਦਲਾਲ ਨੂਰਪੁਰੀ ਇੱਕ ਅਜਿਹੇ ਕਲਾਕਾਰ, ਅਜਿਹੇ ਸਾਹਿਤਕਾਰ ਹੋਏ ਨੇ ਜਿਨ੍ਹਾਂ ਨੇ ਤਕਰੀਬਨ, ਜੇ ਮੈਂ ਕਹਾਂ ਕਿ ਉਹਨਾਂ ਨੇ ਜ਼ਿੰਦਗੀ ਦੇ ਹਰ ਹਰ ਉਸ ਫਲਸਫੇ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਇਆ। ਇਸ ਪ੍ਰੇਮ ਦੀ ਸਮਝ ਨਾ ਆਈ ਨੀ, ਇਸ ਪ੍ਰੇਮ ਦੀ ਸਮਝ ਨਾ ਆਈ ਨੀ, ਕੋਈ ਦਰ ਦਰ ਭਿੱਖਿਆ ਮੰਗਦਾ ਨੀ, ਕੋਈ ਭਗਵੇਂ ਕੱਪੜੇ ਰੰਗਦਾ ਨੀ, ਕੋਈ ਲੱਭਦਾ ਸੰਗਦਾ ਸੰਗਦਾ ਨੀ, ਕੋਈ ਫਿਰਦਾ ਕੰਨ ਪੜਵਾਈ ਨੀ, ਇਸ ਪ੍ਰੇਮ ਦੀ ਸਮਝ ਨਾ ਆਈ ਨੀ, ਇਸ ਪ੍ਰੇਮ ਦੀ ਸਮਝ ਨਾ ਆਈ ਨੀ। ਇਹਨਾਂ ਤੋਂ ਇਲਾਵਾ ਦੋਸਤੋ, ਅੱਗੇ ਇਹਨਾਂ ਨੇ ਇਸੀ ਕਵਿਤਾ ਨੂੰ ਹੋਰ ਅੰਦਾਜ਼ ਦੇ ਵਿੱਚ ਲਿਖਿਆ ਹੈ। ਕਹਿੰਦੇ, ਕੋਈ ਲੈਲਾ ਲੈਲਾ ਕਰਦਾ ਨੀ, ਕੋਈ ਸੋਹਣਾ ਡੁੱਬ ਡੁੱਬ ਮਰਦਾ ਨੀ, ਇਹ ਇਸ਼ਕ ਨਾ ਮੇਤੋਂ ਡਰਦਾ ਨੀ, ਪਿਆ ਥਲ ਵਿੱਚ ਦੇਵੀ ਦੁਹਾਈ ਨੀ, ਇਸ ਪ੍ਰੇਮ ਦੀ ਸਮਝ ਨਾ ਆਈ ਨੀ, ਇਸ ਪ੍ਰੇਮ ਦੀ ਸਮਝ ਨਾ ਆਈ ਨੀ। ਦੇਖੋ, ਲਿਖਿਆ ਬਹੁਤ ਕੁਝ ਹੈ, ਜੋ ਪੈਰੇ ਵਾਕਈ ਸਾਰੀ ਲਿਖਤ ਹੀ ਬਾਕਮਾਲ ਹੈ। ਕੋਈ ਨੈਣ ਗਜ਼ਬ ਦੇ ਮਾਰੇ ਨੀ, ਕੋਈ ਪੰਛੀ ਕੈਦ ਵਿਚਾਰੇ ਨੀ, ਕੋਈ ਹੱਸ ਹੱਸ ਖੂਨ ਗੁਜ਼ਾਰੇ ਨੀ, ਕੋਈ ਰਾਤੀਂ ਸੌ ਪਛਤਾਏ ਨੀ, ਇਸ ਪ੍ਰੇਮ ਦੀ ਸਮਝ ਨਾ ਆਈ ਨੀ, ਇਸ ਪ੍ਰੇਮ ਦੀ ਸਮਝ ਨਾ ਆਈ ਨੀ। ਵਾਹ! ਨੰਦਲਾਲ ਨੂਰਪੁਰੀ ਜੀ, ਜਿਨ੍ਹਾਂ ਨੇ ਮਤਲਬ ਜ਼ਿੰਦਗੀ ਲਗਾ ਕੇ ਇਸ ਪੂਰੇ ਸਾਹਿਤ ਨੂੰ ਲਿਖਿਆ ਹੈ। ਔਰ ਜੇ ਮੈਂ ਅੱਗੇ ਇਹਨਾਂ ਦੀ ਗੱਲ ਕਰਾਂ ਤੇ ਅੱਗੇ ਇਹਨਾਂ ਨੇ ਬਹੁਤ ਕੁਝ ਲਿਖਿਆ ਹੈ। ਭੋਲੇ ਪੰਛੀਆਂ ਲਈ ਵੀ ਲਿਖਿਆ ਕਿ ਇੱਥੋਂ ਉੱਡ ਜਾ ਭੋਲਿਆ ਪੰਛੀਆ ਵੇ, ਤੂੰ ਆਪਣੀ ਜਾਨ ਬਚਾ, ਇੱਥੇ ਘਰ ਘਰ ਫਾਹੀਆਂ ਗੱਡੀਆਂ ਵੇ, ਤੂੰ ਛੁਰੀਆਂ ਹੇਠ ਨਾ ਆ। ਇੱਥੇ ਡਾਕੇ ਪੈਣ ਦੁਪਹਿਰ ਨੂੰ, ਤੇਰੇ ਆਲ੍ਹਣੇ ਦੇਣਗੇ ਢਾਹ। ਇੱਥੇ ਜ਼ਹਿਰ ਭਰੇ ਇਹ ਦਾਣਿਆਂ, ਤੇਰੀ ਦਿੱਤੀ ਚੋਗ ਖਿੰਡਾ। ਇੱਥੇ ਚੂੜੇ ਵਾਲੀਆਂ ਰੋਂਦੀਆਂ, ਗਲ ਵਿੱਚ ਜ਼ੁਲਫਾਂ ਪਾ। ਇੱਥੇ ਗਾਨੇ ਬੰਨ੍ਹੀ ਪਛਤਾਈਆਂ, ਕੋਈ ਮਨੋਂ ਨਾ ਲੱਥੜੇ ਚਾਅ, ਕੋਈ ਮਨੋਂ ਨਾ ਲੱਥੜੇ ਚਾਅ। ਸੋ ਨੰਦਲਾਲ ਨੂਰਪੁਰੀ ਜੀ ਨੇ, ਜਿਵੇਂ ਮੈਂ ਦੱਸਿਆ ਕਿ ਹਰ ਇੱਕ ਉਸ ਵਿਸ਼ੇ ਨੂੰ ਟੱਚ ਕੀਤਾ ਹੈ। ਲੇਕਿਨ ਦੋਸਤੋ, ਨੰਦਲਾਲ ਨੂਰਪੁਰੀ ਜਿੱਥੇ ਮਤਲਬ ਇੱਕ ਮਹਾਨ ਲੇਖਕ ਹੋਏ ਨੇ, ਉੱਥੇ ਇਹਨਾਂ ਨੇ ਆਪਣੀ ਜ਼ਿੰਦਗੀ ਨੂੰ ਚਲਾਉਣ ਲਈ ਬਹੁਤ ਸਾਰੇ ਮਤਲਬ ਨੌਕਰੀਆਂ ਵੀ ਕਰਨੀਆਂ ਪਈਆਂ। ਦੇਸ਼ ਦੀ ਵੰਡ ਜਦੋਂ ਹੋਈ ਤਾਂ ਉਸ ਵੇਲੇ ਬਕਾਇਦਾ ਤੌਰ ਤੇ ਇਹਨਾਂ ਨੂੰ ਆਉਣਾ ਵੀ ਪਿਆ, ਕਿਉਂਕਿ ਨੰਦਲਾਲ ਨੂਰਪੁਰੀ ਦਾ ਜਿਹੜਾ ਜਨਮ ਹੈ 1906 ਨੂੰ ਹੋਇਆ ਸੀਗਾ। ਇਹਨਾਂ ਦੇ ਪਿਤਾ ਜੀ ਸਰਦਾਰ ਬਿਸ਼ਨ ਸਿੰਘ ਜੀ ਅਤੇ ਮਾਤਾ ਹੁਕਮ ਦੇਵੀ ਦੇ ਘਰ ਹੋਇਆ ਸੀ। ਉਹਨਾਂ ਨੇ ਆਪਣੀ ਪੜ੍ਹਾਈ ਖਾਲਸਾ ਸਕੂਲ ਤੇ ਖਾਲਸਾ ਕਾਲਜ ਲਾਇਲਪੁਰ ਤੋਂ ਕੀਤੀ। ਨੰਦਲਾਲ ਨੂਰਪੁਰੀ ਦਾ ਵਿਆਹ ਸੁਮਿਤਰਾ ਦੇਵੀ ਨਾਲ ਹੋਇਆ ਤੇ ਦੇਸ਼ ਦੀ ਵੰਡ ਪਿੱਛੋਂ ਜਲੰਧਰ ਆ ਕੇ ਵਸ ਗਏ। ਨੂਰਪੁਰੀ ਨੇ 1940 ਵਿੱਚ ਪੁਲਿਸ ਦੀ ਨੌਕਰੀ ਛੱਡ ਦਿੱਤੀ ਤੇ ਉਸਨੇ ਪੰਜਾਬੀ ਫਿਲਮਾਂ ਦੇ ਵਿੱਚ ਗੀਤ ਲਿਖਣੇ ਤੇ ਡਾਇਲੌਗ ਲਿਖਣ ਦਾ ਕੰਮ ਸ਼ੁਰੂ ਕਰ ਲਿਆ। ਨੂਰਪੁਰੀ ਨੇ ਅਨੇਕ ਗੀਤ ਕਵਿਤਾਵਾਂ ਲਿਖੇ। ਖਾਸ ਕਰਕੇ ਜੇਕਰ ਆਪਾਂ ਗੱਲ ਕਰੀਏ ਚੁੰਮ ਚੁੰਮ ਰੱਖੋ ਨੀ ਇਹ ਕਲਗੀ ਜੁਝਾਰ ਦੀ, ਜਾਂ ਕਿੱਥੇ ਮਾਤਾ ਤੋਰ ਆਈ ਜੀਤੇ ਜੁਝਾਰ ਨੂੰ, ਗੋਰੀ ਦੀਆਂ ਝਾਂਜਰਾਂ, ਜਾਂ ਫਿਰ ਜੁੱਤੀ ਕਸੂਰੀ ਪੈਰੀਂ ਨਾ ਪੂਰੀ ਵਰਗੇ ਮਕਬੂਲ ਉਹਨਾਂ ਨੇ ਗੀਤ ਲਿਖੇ। ਜੇਕਰ ਉਹਨਾਂ ਦੇ ਆਖਰੀ ਵਕਤ ਦੀ ਆਪਾਂ ਗੱਲ ਕਰੀਏ, ਸਿਹਤ ਦੀ ਖਰਾਬੀ ਤੇ ਆਰਥਿਕ ਮੰਦਹਾਲੀ ਤੋਂ ਤੰਗ ਆ ਕੇ 13 ਮਈ 1966 ਨੂੰ ਉਹਨਾਂ ਨੇ ਖੂਹ ਦੇ ਵਿੱਚ ਛਾਲ ਮਾਰ ਕੇ ਜਾਨ ਦੇ ਦਿੱਤੀ। ਉਸ ਦੀਆਂ ਰਚਨਾਵਾਂ ਵੰਗਾਂ, ਜਿਉਂਦਾ ਪੰਜਾਬ, ਨੂਰ ਪਰੀਆਂ, ਚੰਗਿਆੜੇ, ਨੂਰਪੁਰੀ ਦੇ ਗੀਤ ਅਤੇ ਸੌਗਾਤ। ਉਸ ਦੇ ਗੀਤਾਂ ਨੂੰ ਹਰਚਰਨ ਗਰੇਵਾਲ, ਆਸਾ ਸਿੰਘ ਮਸਤਾਨਾ, ਪ੍ਰਕਾਸ਼ ਕੌਰ, ਸੁਰਿੰਦਰ ਕੌਰ ਨੇ ਆਪਣੀ ਆਵਾਜ਼ ਤੇ ਆਵਾਜ਼ ਦਿੱਤੀ ਹੈ। ਨੂਰਪੁਰੀ ਦੇ ਕੁਝ ਮਸ਼ਹੂਰ ਗੀਤ ਬੱਲੇ ਨੀ ਪੰਜਾਬ ਦੀਏ ਸ਼ੇਰ ਬੱਚੀਏ, ਗੋਰੀ ਦੀਆਂ ਝਾਂਜਰਾਂ ਬੁਲਾਉਂਦੀਆਂ ਗਈਆਂ, ਚੰਨ ਵੇ ਸ਼ੌਂਕਣ ਮੇਲੇ ਦੀ, ਨੀ ਮੈਨੂੰ ਦਿਓਰ ਦੇ ਵਿਆਹ ਦੇ ਵਿੱਚ ਨੱਚ ਲੈਣ ਦੇ ਤੇ ਹੋਰ ਬਹੁਤ ਸਾਰੇ ਗੀਤ ਉਹਨਾਂ ਨੇ ਲਿਖੇ। ਸੋ ਦੋਸਤੋ, ਇਸ ਖੂਬਸੂਰਤ ਗੀਤ ਨੂੰ POSU-NAMA ਚੈਨਲ ਹਮੇਸ਼ਾ ਯਾਦ ਰੱਖਦਾ ਹੈ। ਇਹਨਾਂ ਨੂੰ ਸੈਲੂਟ ਕਰਦਾ ਨੰਦਲਾਲ ਨੂਰਪੁਰੀ ਜੀ ਨੂੰ, ਜਿਨ੍ਹਾਂ ਦੇ ਗੀਤਾਂ ਨੂੰ ਸੁਣ ਸੁਣ ਕੇ ਅਸੀਂ ਵੱਡੇ ਹੋਏ ਹਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।